ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ ਤੇਲੇ ਦੀ ਸਪਰੇਅ ਦੇ ਬਾਰੇ। ਹੁਣ ਆਪਾਂ ਨੂੰ ਜਿਹੜੀ ਝੋਨੇ 'ਤੇ ਆਪਾਂ ਨੂੰ ਤੇਲੇ ਵਾਲੀ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਹੈ ਜਾਂ ਫਿਰ ਨਹੀਂ, ਵੀ ਹੁਣ ਆਪਾਂ ਸਪਰੇਅ ਕਰੀਏ ਜਾਂ ਫਿਰ ਨਹੀਂ, ਕਿ ਆਪਣਾ ਸਰ ਜੂਗਾ ਸਪਰੇਅ ਕਰੇ ਤੋਂ ਬਿਨਾਂ। ਅਤੇ ਜਿਹੜੇ ਝੋਨੇ ਅੱਜ ਤੋਂ 15-16 ਦਿਨ ਨੂੰ ਜਿਹੜੇ ਵੱਢੇ ਜਾਣੇ ਆ, ਵਾਢੀ ਪੈ ਜੂਗੀ, ਅਤੇ ਉਹ ਝੋਨੇ 'ਤੇ ਆਪਾਂ ਸਪਰੇਅ ਹੁਣ ਤੇਲੇ ਵਾਲੀ ਕਰੀਏ ਜਾਂ ਫਿਰ ਨਹੀਂ, ਅਤੇ ਕਿਹੜਾ ਆਪਾਂ ਟੈਕਨੀਕਲ ਕਿਹੜੀ ਆਪਾਂ ਦਵਾਈ ਦੀ ਆਪਾਂ ਸਪਰੇਅ ਕਰ ਸਕਦੇ ਜੇ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਹੈਗਾ ਏ। ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਅਤੇ ਆਪਣੇ ਹੋਰ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜਿਹੜੇ ਕਿਸਾਨ ਭਰਾ ਨਵੇਂ ਆਏ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਗੱਲ ਆਉਂਦੀ ਹੈ ਸਪਰੇਅ ਤੇਲੇ ਵਾਲੀ ਹੁਣ ਆਪਾਂ ਕਰਨੀ ਹੈਗੀ ਹੈ ਜਾਂ ਫਿਰ ਨਹੀਂ। ਤੁਸੀਂ ਬੇਫਜ਼ੂਲ ਦੇ ਵਿੱਚ ਪੈਸੇ ਬਰਬਾਦ ਨਹੀਂ ਕਰਨੇ। ਤੁਸੀਂ ਕੰਮ ਕੀ ਕਰਨਾ, ਸਿਰਫ ਆਪਣੇ ਖੇਤ ਦੇ ਵਿੱਚ ਤੁਸੀਂ ਦੇਖਣਾ ਹੈ। ਜੇ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਏ, ਤੁਹਾਨੂੰ ਲੱਗ ਰਿਹਾ ਵੀ ਤੇਲੇ ਦਾ ਨੁਕਸਾਨ ਆਪਣਾ ਜਿਹੜਾ ਝੋਨੇ ਦਾ ਕਰ ਰਿਹਾ, ਦਿਨ ਪਰ ਦਿਨ ਤੇਲਾ ਵੱਧ ਰਿਹਾ, ਫੇਰ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਹੈ। ਜੇ ਤੁਹਾਡੇ ਝੋਨੇ ਦੇ ਵਿੱਚ ਮੰਨ ਕੇ ਚੱਲੋ ਤੁਹਾਨੂੰ ਇੱਕ ਬੂਟੇ ਦੇ ਵਿੱਚ 2-3 ਜਿਹੜੇ ਤੇਲੇ ਦੇ ਦਾਣੇ ਦਿਖਦੇ ਆ, ਫੇਰ ਤੁਹਾਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਕਿਉਂਕਿ ਮੰਨ ਕੇ ਚੱਲੋ ਜੇ ਤੁਹਾਡਾ ਝੋਨਾ ਅੱਜ ਤੋਂ ਤੁਸੀਂ 15 ਦਿਨ ਨੂੰ ਵੱਢ ਲੈਣਾ ਹੈ ਅਤੇ ਥੋੜ੍ਹਾ ਬਹੁਤਾ ਤੇਲਾ ਹੈ, ਮੰਨ ਕੇ ਚੱਲੋ ਵੀ ਦਿਨ ਪਰ ਦਿਨ ਜਿਹੜਾ ਨੁਕਸਾਨ ਆਪਣਾ ਵੱਧ ਨਹੀਂ ਕਰ ਰਿਹਾ, ਫੇਰ ਆਪਾਂ ਨੂੰ ਕੋਈ ਵੀ ਕਿਸਾਨ ਭਰਾਵੋ ਬੇਫਜ਼ੂਲ ਦੇ ਵਿੱਚ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਕਿਉਂਕਿ ਜਿਹੜਾ ਝੋਨਾ 15 ਦਿਨ ਨੂੰ ਵੱਢਿਆ ਜਾਣਾ, ਉਹ ਮੰਨ ਕੇ ਚੱਲੋ 60 ਤੋਂ 70% ਝੋਨਾ ਪੱਕ ਚੁੱਕਿਆ ਹੈ, 30 ਤੋਂ 35% ਝੋਨਾ ਰਹਿ ਗਿਆ, ਉਹਨੇ ਪੱਕ ਜਾਣਾ, ਤੇਲੇ ਨੇ ਆਪਣਾ ਕੋਈ ਵੀ ਬਹੁਤਾ ਨੁਕਸਾਨ ਨਹੀਂ ਕਰਨਾ। ਅਤੇ ਜਿਹੜੇ ਝੋਨੇ ਹਜੇ 25 ਤੋਂ 30 ਦਿਨ ਨੂੰ, ਇੱਕ ਮਹੀਨੇ ਨੂੰ ਵੱਢੇ ਜਾਣਗੇ, ਪੂਰੇ ਹਰੇ ਹੈ, ਉਹਨਾਂ ਦੇ ਵਿੱਚ ਇੱਕ ਸਪਰੇਅ ਤੁਸੀਂ ਲਾਜ਼ਮੀ ਕਰ ਦਿਓ, ਕਿਉਂਕਿ ਅੱਗੇ ਜਾ ਕੇ ਅਟੈਕ ਵੱਧ ਗਿਆ ਤਾਂ ਆਪਣਾ ਝੋਨੇ ਦਾ ਨੁਕਸਾਨ ਜਿਹੜਾ ਤੇਲਾ ਕਰੂਗਾ। ਕਿਉਂਕਿ ਉਹ ਝੋਨੇ ਹਜੇ ਜਿਹੜੇ ਪੱਕਣੇ ਸ਼ੁਰੂ ਹੋਏ ਆ, 5 ਤੋਂ 10 ਤੋਂ 15% ਝੋਨੇ ਪੱਕੇ ਆ ਜਿਹੜੇ 25 ਤੋਂ 30 ਦਿਨ ਨੂੰ ਵੱਢੇ ਜਾਣਗੇ। ਇਸ ਕਰਕੇ ਉਹਨਾਂ ਝੋਨਿਆਂ ਦੇ ਵਿੱਚ ਤੁਸੀਂ ਸਪਰੇਅ ਜ਼ਰੂਰ ਕਰਨੀ ਹੈ। ਅਤੇ ਹੁਣ 15 ਦਿਨ ਨੂੰ ਜਿਹੜੇ ਝੋਨੇ ਵੱਢੇ ਜਾਣੇ ਆ, ਜੇ ਤਾਂ ਬਹੁਤਾ ਅਟੈਕ ਹੈ ਤਾਂ ਤੁਸੀਂ ਸਪਰੇਅ ਕਰ ਦਿਓ, ਕਿਉਂਕਿ ਜੇ ਅਟੈਕ ਵੱਧ ਹੈ ਤਾਂ ਆਪਣਾ ਜਿਹੜਾ ਤੇਲਾ ਹੈ ਉਹ ਨੁਕਸਾਨ ਵੱਧ ਕਰੂਗਾ। ਫਿਰ ਤੁਸੀਂ ਕਿਹੜੀ ਸਪਰੇਅ ਕਰ ਸਕਦੇ ਹੋ, ਕਿਉਂਕਿ ਸਮਾਂ ਆਪਣੇ ਕੋਲ ਥੋੜ੍ਹਾ ਹੈ, 15 ਕੁ ਦਿਨ ਨੂੰ ਆਪਣੀ ਫਸਲ ਮੰਨ ਕੇ ਚੱਲੋ ਵੱਢੀ ਜਾਣੀ ਹੈ। ਫਿਰ ਤੁਸੀਂ ਉਸ਼ੀਨ ਕਰ ਸਕਦੇ ਹੋ।
ਜਾਂ ਫਿਰ ਟੈਕਨੀਕਲ ਵੀ ਵਰਤ ਸਕਦੇ ਹੋ, ਜਿਵੇਂ ਚੈਸ ਹੋ ਗਈ, ਉਸ਼ੀਨ ਹੋ ਗਈ, ਇਹਨਾਂ ਦੇ ਜਿਹੜੇ ਟੈਕਨੀਕਲ ਹੈ ਉਹਦੀ ਵੀ ਤੁਸੀਂ ਸਪਰੇਅ ਕਰ ਸਕਦੇ ਹੋ। ਸਪਰੇਅ 10 ਤੋਂ 12 ਦਿਨ ਜਿਹੜੀ ਅਸਰ ਰੱਖੂਗੀ ਅਤੇ ਘੱਟ ਖਰਚੇ ਦੇ ਵਿੱਚ ਆਪਾਂ ਹੁਣ ਜਿਹੜਾ ਸਪਰੇਅ ਤੋਂ ਕੰਮ ਲੈ ਸਕਦੇ ਹਾਂ। ਸਿਰਫ ਆਪਾਂ ਉਹਨਾਂ ਝੋਨਿਆਂ ਦੇ ਵਿੱਚ ਇਹ ਸਪਰੇਅ ਕਰਨੀ ਆ ਆਪਾਂ ਟੈਕਨੀਕਲ, ਜੇ ਤੁਹਾਡੇ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਹੈ। ਜਿਹੜੇ ਝੋਨੇ ਅੱਜ ਤੋਂ ਮੰਨ ਕੇ ਚਲੋ ਹਫ਼ਤੇ 10 ਦੇ ਹਫ਼ਤੇ ਨੂੰ ਵੱਢੇ ਜਾਣੇ ਆ, ਝੋਨਾ ਪੱਕ ਕੇ ਤਿਆਰ ਹੈ। ਜੇ ਤੁਹਾਡੇ ਝੋਨੇ ਦੇ ਵਿੱਚ ਤੇਲੇ ਦਾ ਅਟੈਕ ਹੈਗਾ ਵੀ ਹੈ, ਤੱਗੀਆਂ ਪੈ ਰਹੀਆਂ ਨੇ, ਅਤੇ 7 ਤੋਂ 8 ਦਿਨ ਤੁਸੀਂ ਝੋਨਾ ਵੱਢ ਲੈਣਾ, ਤੁਹਾਨੂੰ ਕੋਈ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤੁਹਾਡਾ ਬਿਲਕੁਲ ਵੀ ਨੁਕਸਾਨ ਨਹੀਂ ਹੋਣਾ, ਕਿਉਂਕਿ ਝੋਨਾ ਆਪਣਾ ਪੱਕ ਚੁੱਕਿਆ, ਫਿਰ ਆਪਣਾ ਬਿਲਕੁਲ ਵੀ ਨੁਕਸਾਨ ਨਹੀਂ ਹੁੰਦਾ। ਹੋ ਸਕਦਾ 5-7% ਨੁਕਸਾਨ ਹੋ ਜਾਵੇ, ਪਰ ਸਪਰੇਅ ਨੇ ਵੀ ਕੰਮ ਨਹੀਂ ਕਰਨਾ, ਕਿਉਂਕਿ ਜਾਨੂੰ ਆਪਾਂ ਸਪਰੇਅ ਕਰਨੀ ਹੈ ਜਾਨੂੰ ਕੋਈ ਵੀ ਫਾਇਦਾ ਨਹੀਂ ਹੋਣਾ। ਇਸ ਕਰਕੇ ਹੁਣ ਸਪਰੇਅ ਕਰਨ ਲੱਗੇ ਵਾਧੂ ਖਰਚਾ ਨਾ ਕੀਤਾ ਜਾਵੇ। ਸਿਰਫ ਜਿਹੜੇ ਝੋਨਿਆਂ ਦੇ ਵਿੱਚ ਤੇਲੇ ਦੀ ਤੁਹਾਨੂੰ ਲੱਗ ਰਿਹਾ ਅਟੈਕ ਬਹੁਤਾ ਹੈ ਤਾਂ ਸਪਰੇਅ ਕਰੋ, ਨਹੀਂ ਕੋਈ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਸਸਤੀਆਂ ਸਪਰੇਆਂ ਕਰ ਸਕਦੇ ਹੋ, ਟੈਕਨੀਕਲ ਤੁਸੀਂ ਵਰਤ ਸਕਦੇ ਹੋ ਮਹਿੰਗੀਆਂ ਸਪਰੇਆਂ ਦੇ। ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।